ਇਹ ਕਿਹੜਾ ਕਹਿੰਦਾ ਆ ਕਿ ਇੱਥੋਂ ਨਾਲ ਨਹੀਂ ਕੁਛ ਜਾਂਦਾ? ਇੱਥੋਂ ਜੋ ਕੁਛ ਇੱਥੋਂ ਨਾਲ ਜਾਂਦਾ ਹੈ ਨਾ, ਉਹ ਨਾਲ ਜਾ ਹੀ ਨਹੀਂ ਸਕਦਾ। ਇੱਥੋਂ ਕੀ ਜਾਂਦਾ ਨਾਲ? ਇੱਥੋਂ ਨਾਲ ਜਾਂਦਾ ਆ ਰੱਬ ਦਾ ਨਾਂ, ਸਰਬ ਉੱਤਮ ਤੇ ਨਿਰਮਲ। ਇੱਥੋਂ ਨਾਲ ਜਾਂਦੀ ਹੈ ਪੜ੍ਹੀ ਹੋਈ ਗੁਰਬਾਣੀ ਤੇ ਉਹਤੇ ਕੀਤਾ ਹੋਇਆ ਅਮਲ। ਇੱਥੋਂ ਨਾਲ ਜਾਂਦੇ ਆ ਚੰਗੇ ਕਰਮ, ਮਾੜੇ ਵੀ ਜਾਂਦੇ ਆ ਤੇ ਚੰਗੇ ਵੀ ਜਾਂਦੇ ਆ। ਤੇ ਮਾੜੇ ਕਰਮਾਂ ਨੂੰ ਸਾਨੂੰ ਜੁੱਤੀਆਂ ਪਵਾਉਣੀਆਂ। ਤੇ ਜਿਹੜਾ ਬੰਦਾ ਨਾਮ ਜਪਦਾ ਆ, ਉਹਦੇ ਤੇ ਮਾੜੇ ਕਰਮ ਖਤਮ ਕਰ ਦਿੰਦਾ ਗੁਰੂ ਸਾਹਿਬ। ਬਾਕੀ ਇੱਕ ਗੱਲ ਹੈਗੀ ਆ, ਜਦੋਂ ਇੱਥੇ ਬੰਦਾ ਆਉਂਦਾ ਹੈ ਨਾ ਕਿਸੇ ਮੁਰਦੇ ਨਾਲ, ਅਰਥੀ ਨਾਲ, ਜਦੋਂ ਪਰਿਵਾਰ ਰੋ ਰਿਹਾ ਹੁੰਦਾ ਪੂਰਾ, ਚੀਕ ਚਿਹਾੜਾ ਪੂਰਾ ਪਿਆ ਹੁੰਦਾ, ਇੱਕ ਵਾਰ ਬੰਦੇ ਦੇ ਮਨ 'ਚ ਜ਼ਰੂਰ ਗੱਲ ਆਉਂਦੀ ਹੈ, ਜ਼ਰੂਰ ਆਉਂਦੀ ਹੈ ਕਿ ਮਣਾ ਛੱਡ, ਇੱਥੇ ਕੀ ਰੱਖਿਆ ਦੁਨੀਆਦਾਰੀ 'ਚ, ਰੱਬ ਦਾ ਨਾਂ ਲੈ ਤੇ ਚੰਗੇ ਕੰਮ ਕਰ, ਮੁੜ ਕੇ ਤੇਰੇ ਪਿੱਛੇ ਵੀ ਐਂ ਰੋਣਾ ਇਹਨਾਂ ਨੇ, ਅਗਾਂਹ ਪਤਾ ਨਹੀਂ ਕੀ ਹੋਣਾ ਕੀ ਨਹੀਂ। ਇੱਕ ਵਾਰ ਜ਼ਰੂਰ ਮਨ 'ਚ ਗੱਲ ਆਉਂਦੀ ਹੈ, ਪਰ ਉਹ ਗੱਲ ਇੱਥੇ ਮਤਲਬ ਅੰਦਰ ਦੇ ਏਰੀਏ 'ਚ, ਮਤਲਬ ਸ਼ਮਸ਼ਾਨ ਘਾਟ ਦੇ ਏਰੀਏ 'ਚ ਹੀ ਆਉਂਦੀ ਆ। ਉਹ ਬਾਹਰ ਜਾ ਕੇ ਬੰਦਾ ਫੇਰ ਭੁੱਲ ਜਾਂਦਾ। ਯਾਰ ਮਿੱਤਰ ਮਿਲ ਜਾਂਦੇ ਆ, ਰਿਸ਼ਤੇਦਾਰ ਮਿਲ ਜਾਂਦੇ, ਪਰਿਵਾਰ, ਬੱਚੇ, ਉੱਥੇ ਫੇਰ ਉਹੀ ਦਗੜ ਦਗੜ ਹੋਣ ਸ਼ੁਰੂ, ਦੁਨੀਆਦਾਰੀ ਫੇਰ ਸ਼ੁਰੂ, ਸਭ ਕੁਛ ਭੁੱਲ ਜਾਂਦਾ, ਫੇਰ ਰੱਬ ਦਾ ਨਾਂ ਲੈਣਾ ਸੀ ਕੀ ਨਹੀਂ। ਚੋਟ ਵੱਜਦੀ ਆ, ਪਰ ਇੱਥੇ ਖੜ੍ਹੇ ਖੜ੍ਹੇ ਨੂੰ ਵੱਜਦੀ ਚੋਟ ਬੰਦੇ ਨੂੰ, ਉਹਦਾ ਅਸਰ ਨਹੀਂ ਹੁੰਦਾ ਪੱਕਾ। ਜਿਹਦੇ ਤੇ ਉਹਦਾ ਅਸਰ ਹੋ ਗਿਆ ਨਾ ਇਸ ਚੀਜ਼ ਦਾ, ਚੋਟ ਵੱਜੀ ਦਾ, ਚਾਹੇ ਕਿਸੇ ਤਰ੍ਹਾਂ ਵੀ ਚੋਟ ਵੱਜੀ ਹੋਵੇ, ਕੁਛ ਵੀ ਹੋਵੇ, ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਕਿਸੇ ਤਰੀਕੇ ਨਾਲ ਕਿ ਰੱਬ ਦੇ ਨਾਲ ਨਾਲ ਜੁੜ ਜੇ ਬੰਦਾ। ਤੇ ਉਹਦਾ ਨਾਮ ਜਪਣ ਨਾਲ ਜੋ ਉਹ ਆਨੰਦ ਬਖਸ਼ਦਾ ਹੈ ਨਾ, ਉਹ ਮਤਲਬ ਇਹ ਇੱਕ ਨਿੱਕੀ ਜਿਹੀ ਜ਼ਬਾਨ, ਇੱਕ ਜੀਭ ਇਹ ਬਿਆਨ ਨਹੀਂ ਕਰ ਸਕਦੀ, ਕੋਈ ਵੀ ਬਿਆਨ ਨਹੀਂ ਕਰ ਸਕਦਾ ਕਿ ਪਰਮਾਤਮਾ ਇੰਨਾ ਦਿਆਲੂ ਆ, ਇੰਨਾ ਕਿਰਪਾ ਕਰਦਾ ਹੈ। ਬਾਕੀ ਇੱਥੋਂ ਰੱਬ ਦਾ ਨਾਂ ਹੀ ਜਾਂਦਾ ਹੈ ਜੀ, ਚੰਗੇ ਮਾੜੇ ਕਰਮ ਜਾਂਦੇ ਆ। ਜਿਹੜਾ ਰੱਬ ਦਾ ਨਾਂ ਜਪਦਾ ਆ, ਉਹਦੇ ਮਾੜੇ ਕਰਮ ਤੇ ਪਰਮਾਤਮਾ ਇੱਥੇ ਖਤਮ ਕਰ ਦਿੰਦਾ, ਉਹਨੂੰ ਆਪਣੇ ਗਲਾਵੇ 'ਚ ਲੈ ਲੈਂਦਾ ਬੜੇ ਪਿਆਰ ਨਾਲ। ਭੁੱਲ ਚੁੱਕ ਮਾਫ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।